ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ ਤੇ YouTube Farmer channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਸੋ ਅੱਜ ਗੱਲ ਕਰਾਂਗੇ ਆਪਾਂ 2026 ਸਾਲ ਆਉਣ ਵਾਲਾ ਤੇ ਜਿਹਦੇ ਵਿੱਚ ਜਿਹੜੀਆਂ ਆਪਣੀਆਂ ਫਸਲਾਂ ਪੱਕ ਰਹੀਆਂ ਨੇ ਉਹਨਾਂ ਦੇ ਕੀ ਸਰਕਾਰੀ ਰੇਟ ਨੇ। ਜਿਵੇਂ ਕਣਕ ਦੀ ਹੁਣ ਬਿਜਾਈ ਹੋ ਚੁੱਕੀ ਹੈ ਤੇ 2026 ਦੇ ਵਿੱਚ ਜਦੋਂ ਇਹ ਕਣਕ ਆਪਾਂ ਵੇਚਾਂਗੇ ਮੰਡੀਆਂ ਦੇ ਵਿੱਚ ਤਾਂ ਕੀ ਆਪਾਂ ਨੂੰ ਸਰਕਾਰੀ ਭਾਅ ਮਿਲੇਗਾ। ਇਸ ਤੋਂ ਇਲਾਵਾ ਬਾਕੀ ਹੋਰ ਮਸਰੀ ਹੋ ਗਿਆ, ਸਰ੍ਹੋਂ ਹੋ ਗਿਆ, ਜੌਂ ਹੋ ਗਏ, ਇਹਨਾਂ ਦੇ ਕੀ ਰੇਟ ਨੇ ਸਰਕਾਰੀ। ਹਾਲਾਂਕਿ ਇਹ ਸਰਕਾਰੀ ਰੇਟ ਕਈ ਮਹੀਨੇ ਪਹਿਲਾਂ ਸਰਕਾਰ ਦੁਆਰਾ ਐਲਾਨ ਕੀਤਾ ਕਰ ਚੁੱਕੇ ਨੇ, ਪਰ ਇੱਕ ਵਾਰ ਹੁਣ ਕਿਉਂਕਿ ਇਹ ਆਪਣਾ ਸੀਜ਼ਨ ਨੇੜੇ ਆ ਰਿਹਾ, ਸੋ ਇਹਦੇ ਕਰਕੇ ਇਹ ਜਾਣਕਾਰੀ ਜਿਹੜੀ ਤੁਹਾਡੇ ਤੱਕ ਇੱਕ ਵਾਰ ਫਿਰ ਪਹੁੰਚਦੀ ਕਰਦੇ ਹਾਂ ਤਾਂ ਜੋ ਜਿਹੜੇ ਕਿਸਾਨਾਂ ਨੂੰ ਰੇਟਾਂ ਦੇ ਬਾਰੇ ਨਹੀਂ ਪਤਾ ਉਹਨਾਂ ਨੂੰ ਜਾਣਕਾਰੀ ਮਿਲ ਸਕੇ। ਸੋ ਇਹ ਸਰਕਾਰੀ ਰੇਟਾਂ ਦੀ ਲਿਸਟ ਹੈ ਪੂਰੀ ਜਿਹੜੀ ਆਪਾਂ ਨੂੰ 2026-27 ਜਿਹੜਾ ਸੀਜ਼ਨ ਆਉਣ ਵਾਲਾ ਉਹਦੇ ਵਿੱਚ ਮਿਲੇਗੀ। ਸਭ ਤੋਂ ਪਹਿਲਾਂ ਮੇਨ ਜਿਹੜੀ ਫਸਲ ਆ ਕਣਕ ਦੀ ਗੱਲ ਕਰੀਏ ਤਾਂ 160 ਰੁਪਏ ਦਾ ਵਾਧਾ ਹੋਇਆ। ਪਿਛਲੇ ਸਾਲ 2425 ਰੁਪਏ ਰੇਟ ਸੀਗਾ ਤੇ ਇਸ ਸਾਲ 160 ਰੁਪਏ ਵੱਧ ਕੇ 2585 ਰੁਪਏ ਪ੍ਰਤੀ ਕੁਆਂਟਲ ਜਿਹੜਾ ਕਣਕ ਦਾ ਰੇਟ ਹੈ। ਉਸ ਤੋਂ ਬਾਅਦ ਦੂਜੀ ਫਸਲ ਗੱਲ ਕਰੀਏ ਜੌਆਂ ਦੀ, ਜੌਆਂ ਦੇ ਵਿੱਚ 170 ਰੁਪਏ ਦਾ ਵਾਧਾ ਹੋਇਆ ਤੇ 1980 ਤੋਂ ਵੱਧ ਕੇ ਰੇਟ 2150 ਹੋ ਗਿਆ। ਉਸ ਤੋਂ ਇਲਾਵਾ ਗੱਲ ਕਰੀਏ ਆਪਾਂ ਛੋਲਿਆਂ ਦੀ ਤਾਂ 5875 ਰੁਪਏ ਰੇਟ ਹੋਊਗਾ। ਮਸਰੀ ਦਾ ਰੇਟ ਹੈਗਾ 7000, ਸਰ੍ਹੋਂ ਦਾ ਰੇਟ 6200 ਆ ਤੇ ਸੂਰਜਮੁਖੀ ਦਾ ਰੇਟ 6540 ਆ। ਹਾਲਾਂਕਿ ਸੂਰਜਮੁਖੀ ਦੀ ਜਿਹੜੀ ਕਾਸ਼ਤ ਉਹ ਪੰਜਾਬ ਦੇ ਵਿੱਚ ਲਗਭਗ ਹੁਣ ਨਾ ਮਾਤਰ ਹੀ ਹੁੰਦੀ ਹੈ। ਸੋ ਇਹ ਜਿਹੜੀਆਂ ਮੁੱਖ ਆਪਣੀਆਂ ਹਾੜੀ ਦੀਆਂ ਫਸਲਾਂ ਨੇ, ਜਿਹਦੇ ਵਿੱਚ ਕਣਕ ਅਤੇ ਜੌਂ ਮੁੱਖ ਫਸਲ ਆ, ਜਿਹਦੇ ਵਿੱਚ ਆਪਾਂ ਨੂੰ ਕਣਕ ਦਾ ਰੇਟ ਇੱਕ ਵਾਰ ਫਿਰ ਦੱਸੀਏ 2585 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜਿਹੜਾ ਰੇਟ ਆ 2026 ਵਿੱਚ ਵੇਚਣ ਵਾਲੀ ਕਣਕ ਦਾ ਕਿਸਾਨਾਂ ਨੂੰ ਮਿਲੇਗਾ। ਬਾਕੀ ਇਸੇ ਤਰ੍ਹਾਂ ਦੇ ਹੋਰ ਬਾਕੀ ਮੰਡੀਆਂ ਦੀ ਖਬਰ, ਆਲੂ ਵਗੈਰਾ ਸਭ ਸਬਜ਼ੀਆਂ ਭਾਜੀਆਂ ਦੇ ਰੇਟ ਤੁਹਾਨੂੰ ਸਮੇਂ-ਸਮੇਂ ਤੇ, ਤੂੜੀ ਦੇ ਰੇਟ ਹੋ ਗਏ, ਬਾਸਮਤੀਆਂ ਦੇ ਰੇਟ, ਸਾਰੇ ਕਿਸਾਨਾਂ ਸੰਬੰਧਿਤ ਜੋ ਵੀ ਅਪਡੇਟਾਂ ਨੇ ਤੁਹਾਡੇ ਤੱਕ ਸਮੇਂ-ਸਮੇਂ ਤੇ ਲੈ ਕੇ ਆਉਂਦੇ ਰਹਾਂਗੇ। ਸੋ ਚੈਨਲ YouTube Farmer ਨਾਲ ਬਣੇ ਰਹੋ।